ਜਿਹੜੇ ਸਾਡੇ ਤੀਰਅੰਦਾਜ਼ ਹੈ, ਜੇ ਆਪਾਂ ਪੰਜਾਬ 'ਚ ਕਹੀਏ, ਖਾਲੀ Guru Gobind Singh ਜੀ ਨਹੀਂ ਸੀਗੇ, ਹੋਰ ਵੀ ਸੀਗੇ। Maharaja Ranjit Singh ਵੀ ਆਏ ਹੈ, ਉਹ ਵੀ ਅੱਛੇ ਤੀਰਅੰਦਾਜ਼ ਸੀਗੇ, ਠੀਕ ਹੈ। ਹਰੀ ਸਿੰਘ ਨਲਵਾ ਵੀ ਅੱਛੇ ਤੀਰਅੰਦਾਜ਼ ਸੀਗੇ, ਬੰਦਾ ਸਿੰਘ ਬਹਾਦਰ ਜੀ ਵੀ ਅੱਛੇ ਤੀਰਅੰਦਾਜ਼ ਸੀਗੇ। ਜੇ ਤੁਸੀਂ ਅੱਜ ਤਸਵੀਰ ਦੇਖਦੇ ਹੋ ਬਾਬਾ ਹਨੂਮਾਨ ਸਿੰਘ ਜੀ ਦੀ, ਉਹਨਾਂ ਦੇ ਹੱਥ ਵਿੱਚ ਵੀ ਤੁਹਾਨੂੰ
ਧਨੁਸ਼ ਦਿਖਦਾ।
ਧਨੁਸ਼ ਦਿਖੂਗਾ, ਠੀਕ ਹੈ, ਤੀਰ ਕਮਾਨ ਦਿਖੂਗਾ। ਜੇ ਆਪਾਂ ਰਾਜਸਥਾਨ ਦੀ ਗੱਲ ਕਰੀਏ, ਮਹਾਰਾਣਾ ਪ੍ਰਤਾਪ ਬਹੁਤ ਅੱਛਾ ਤੀਰਅੰਦਾਜ਼ ਸੀਗਾ, ਠੀਕ ਹੈ। ਜੇ ਆਪਾਂ ਮਿਡਲ ਇਸ ਪਾਸੇ ਜਾਂਦੇ, ਝਾਰਖੰਡ ਔਰ ਇਸ ਬਿਹਾਰ ਵਾਲੇ ਪਾਸੇ ਜਾਂਦੇ, ਔਰ ਬਿਰਸਾ ਮੁੰਡਾ ਦਾ ਨਾਮ ਆਉਂਦਾ ਹੈਗਾ, ਆਦੀਵਾਸੀ ਤੀਰਅੰਦਾਜ਼ ਸੀਗਾ।
ਜੇ ਇਹਨੂੰ ਲੜਾਕਿਆਂ ਦੇ ਤੌਰ ਤੇ ਦੇਖਿਆ ਜਾਵੇ, ਅੱਜ ਵੀ ਕਿੱਡਾ ਜ਼ਰੂਰੀ ਪਾਰਟ ਹੈ ਇਹ ਸਾਡੇ ਲਈ?
ਦੇਖੋ, ਕੋਈ ਵੀ ਚੀਜ਼ ਅਗਰ ਤੁਹਾਨੂੰ ਸਟਰੋਂਗ ਬਣਾਉਂਦੀ ਹੈ, ਤੁਹਾਨੂੰ ਸ਼ਕਤੀਸ਼ਾਲੀ ਬਣਾਉਂਦੀ ਹੈ, ਉਹ ਚੀਜ਼ ਕਰਨ 'ਚ ਕੋਈ ਹਰਜ ਨਹੀਂ ਹੈ। ਪੁਰਾਣੇ ਜ਼ਮਾਨੇ ਵਿੱਚ ਤਾਂ ਇਹ ਜਿਹੜਾ ਤੀਰਅੰਦਾਜ਼ੀ ਸੀ, ਇਹ ਵਿੱਦਿਆ ਹੀ ਉਸ ਨੂੰ ਦਿੱਤੀ ਜਾਂਦੀ ਸੀ ਜਿਹੜਾ ਮਾਨਸਿਕ ਤੌਰ 'ਤੇ ਬਿਲਕੁਲ ਦਰੁਸਤ ਹੁੰਦਾ ਸੀਗਾ।
ਉਦੋਂ ਬਣਾਉਣ ਦੀ ਕਲਾ ਦਾ ਵੀ ਫਰਕ ਸੀਗਾ ਜਾਂ ਜੇ ਕਿਹਾ ਜਾਵੇ ਉਹਨਾਂ ਨੂੰ ਤਿਆਰੀ ਉਸੇ ਤਰੀਕੇ ਨਾਲ ਕਰਿਆ ਜਾਂਦਾ ਸੀ ਵੀ ਇਹਦਾ ਪਰਪਸ ਸੀ ਯੂਜ਼ ਕਰਨ ਦਾ?
ਯੋਧਾ ਹੁੰਦੇ ਸੀਗੇ, ਉਹਨਾਂ ਦੀ ਤੀਰਅੰਦਾਜ਼ੀ ਜਿਹੜੀ ਹੁੰਦੀ ਸੀ ਉਹ ਥੋੜ੍ਹੀ ਅਲੱਗ ਤਰੀਕੇ ਦੇ ਹੁੰਦੀ ਸੀ। ਉਹਨਾਂ ਦੇ ਕਮਾਨ ਵੀ ਅਲੱਗ ਹੁੰਦੇ ਰਹੇ ਹੈ, ਉਹਨਾਂ ਦਾ ਵੈਪਨ ਸਿਸਟਮ ਅਲੱਗ ਹੁੰਦਾ ਸੀਗਾ। ਉਹਨਾਂ ਦੇ ਤੀਰ ਉਸ ਤਰੀਕੇ ਦੇ ਮਾਰਕ ਵਾਲੇ ਬਣਾਉਂਦੇ ਸੀਗੇ, ਠੀਕ ਹੈ। ਕਈ ਜਗ੍ਹਾ ਦੇ ਉੱਤੇ ਅਲੱਗ-ਅਲੱਗ ਜਿਹੜੀ ਵਿੱਦਿਆਵਾਂ ਹੈਗੀਆਂ, ਤੀਰ ਘੁੜਸਵਾਰੀ ਕਰਦੇ ਹੋਏ ਵੀ ਤੀਰਅੰਦਾਜ਼ੀ ਕਰਨਾ, ਉਹ ਸਭ ਚੀਜ਼ਾਂ ਜਿਹੜੀ ਯੁੱਧ ਕਲਾ ਸੀ ਦੇ ਵਿੱਚ ਆ ਜਾਂਦੀ ਸੀਗੀ। ਮੈਂ ਇਕੱਲਾ ਸ਼ੁਰੂ ਹੋਇਆ ਸੀ, ਅੱਜ ਦੇਖੋ ਮੇਰੇ ਨਾਲ ਕਿੰਨੇ ਲੋਕ ਹੈਗੇ ਹੈ ਔਰ ਉਹ ਤੀਰਅੰਦਾਜ਼ੀ ਕਰ ਰਹੇ ਹੈ।
ਸਤਿ ਸ਼੍ਰੀ ਅਕਾਲ। ਟ੍ਰੈਡੀਸ਼ਨਲ ਆਰਚਰੀ ਦੀ ਗੱਲ ਕਰਾਂਗੇ ਅੱਜ ਇੱਕ ਵਾਰੀ ਫੇਰ ਤੋਂ, ਕਿਉਂਕਿ ਇੱਕ ਸਮਾਂ ਪਹਿਲਾਂ ਅਸੀਂ ਸ਼ੁਰੂਆਤ ਕਰੀ ਸੀ ਇਹਦੀ, ਜਿਹਦੇ ਵਿੱਚ ਜਸਵਿੰਦਰ ਸਿੰਘ ਹੋਰਾਂ ਨੇ ਦੱਸਿਆ ਸੀਗਾ ਕਿ ਕਿਵੇਂ ਲੋਕਾਂ ਦੇ ਵਿੱਚ ਅੱਜ ਇੰਟਰਸਟ ਵੱਧ ਵੀ ਰਿਹਾ ਤੇ ਪਰ ਕਿਉਂਕਿ ਸਾਡੇ ਇਤਿਹਾਸ ਦੇ ਨਾਲ, ਇਤਿਹਾਸ ਦੇ ਪੰਨਿਆਂ ਦੇ ਨਾਲ ਜੁੜੀ, ਇਹਨੂੰ ਹੁਣ ਖੇਡ ਦਾ ਰੂਪ ਦੇ ਲਈਏ ਜਾਂ ਫਿਰ ਇਹ ਉਹ ਪਾਰਟ ਰਿਹਾ ਸਾਡੀ ਉਸ ਜ਼ਿੰਦਗੀ ਦਾ ਜਿਹਦੇ ਵਿੱਚ ਲੜਾਕਿਆਂ ਨੇ ਹਮੇਸ਼ਾ ਇਹਨੂੰ ਯੂਜ਼ ਕੀਤਾ। ਇੱਕ ਜੇ ਅੱਜ ਦੀ ਘੜੀ ਦੇ ਹਿਸਾਬ ਦੇ ਨਾਲ ਦੇਖਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਅਪਗ੍ਰੇਡ ਹੋ ਗਈਆਂ ਨੇਗੀਆਂ, ਪਰ ਧਨੁਰਵੇਦ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਦੋਂ ਬਾਅਦ ਧਨੁਸ਼ ਦੀ ਗੱਲ ਕਰਦੇ ਹਾਂ ਤਾਂ ਅੱਜ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਉਨਾ ਹੀ ਇੰਟਰਸਟ ਇਹਦੇ ਵਿੱਚ ਹੈਗਾ, ਚਾਹੇ ਖੇਡ ਦੇ ਤੌਰ ਤੇ ਲਾ ਲਈਏ, ਚਾਹੇ ਪੁਰਾਣੇ ਸਮੇਂ ਦੇ ਦੌਰਾਨ ਅਸੀਂ ਇਹਨੂੰ ਲੜਾਕਿਆਂ ਦੇ ਹਥਿਆਰ ਦੇ ਰੂਪ ਦੇ ਵਿੱਚ ਦੇਖਦੇ ਸੀਗੇ। ਜਸਵਿੰਦਰ ਸਿੰਘ ਜੀ ਅੱਜ ਦੁਬਾਰੇ ਫੇਰ ਸਾਡੇ ਨਾਲ ਨੇ, ਕਿਉਂਕਿ ਪਿਛਲੀ ਵਾਰ ਤਿਆਰੀ ਕਰ ਰਹੇ ਸੀ ਤੇ ਇਸ ਵਾਰ ਤਾਂ ਜਸਵਿੰਦਰ ਜੀ ਫਿਰ ਤੁਸੀਂ ਜੇ ਕਹੀਏ ਲੋਕ ਬੜੀ ਵੱਡੀ ਗਿਣਤੀ 'ਚ ਪਹੁੰਚੇ ਨੇ ਅਲੱਗ-ਅਲੱਗ ਸਟੇਟਾਂ ਤੋਂ, ਦੇਸ਼ ਦੀਆਂ ਤੋਂ।
ਹਾਂਜੀ, ਅਸੀਂ ਇੱਕ ਐਸੋਸੀਏਸ਼ਨ ਬਣਾਈ ਹੈ ਜਿਹਦਾ ਨਾਮ ਹੈ ਇੰਡੋ ਵੈਦਿਕ ਟ੍ਰੈਡੀਸ਼ਨਲ ਆਰਚਰੀ ਐਸੋਸੀਏਸ਼ਨ। ਇਹ ਜਿਹੜੀ ਆਪਣੀ ਰਵਾਇਤੀ ਤੀਰਅੰਦਾਜ਼ੀ ਹੈਗੀ ਹੈ, ਉਸੀ ਨੂੰ ਅਸੀਂ ਪ੍ਰਮੋਟ ਕਰਦੇ ਹਾਂ, ਧਨੁਰਵਿਦਿਆ ਨੂੰ ਪ੍ਰਮੋਟ ਕਰਦੇ ਹਾਂ ਅਤੇ ਧਨੁਰਵੇਦ ਦੇ ਆਧਾਰ ਦੇ ਉੱਤੇ ਉਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਕਿਉਂਕਿ ਮੈਂ ਕਈ ਜਗ੍ਹਾ ਇੰਟਰਨੈਸ਼ਨਲ ਮੈਂ ਖੇਲ ਕੇ ਆਇਆ, ਉੱਥੇ ਮੈਂ ਅਲੱਗ-ਅਲੱਗ ਫੋਰਮੈਟ ਨੂੰ ਮੈਂ ਸਮਝਿਆ ਕਿ ਉੱਥੇ ਕਿਵੇਂ ਉਹਨਾਂ ਦਾ ਕੀ ਲੈਵਲ ਹੈ, ਕਿਵੇਂ ਕਰਦੇ ਹੈਗੇ ਆ। ਉਸੀ ਨੂੰ ਮੈਂ ਇੱਥੇ ਰੈਪਲੀਕੇਟ ਕਰ ਰਿਹਾ, ਉਸੀ ਨੂੰ ਵਾਪਸ ਲੈ ਕੇ ਆ ਰਿਹਾ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਜਿਹੜੇ ਤੀਰਅੰਦਾਜ਼ੀ ਕਰਦੇ ਉਹਨੂੰ ਪਤਾ ਹੋਣਾ ਚਾਹੀਦਾ ਕਿ ਬਾਹਰ ਕਿਵੇਂ ਖੇਲੀ ਜਾ ਰਹੀ ਹੈ। ਜਿਹੜੇ ਤੀਰਅੰਦਾਜ਼ੀ ਦੇ ਕੰਪੀਟੀਸ਼ਨਸ ਹੁੰਦੇ ਆ, ਚੈਂਪੀਅਨਸ਼ਿਪਸ ਹੁੰਦੀਆਂ, ਉੱਥੇ ਜੇ ਅਸੀਂ ਸਾਡਾ ਬੰਦਾ ਪਹਿਲਾਂ ਉੱਥੇ ਜਾਵੇ ਸਿੱਧਾ ਤਾਂ ਉਹਨੂੰ ਕਮ ਸੇ ਕਮ ਇੱਥੋਂ ਤਿਆਰੀ ਕਰਕੇ ਜਾਣਾ ਚਾਹੀਦਾ ਹੈ ਕਿ ਕਿਹੋ ਜਿਹੇ ਸਾਡੇ ਕੋਲ ਟਾਰਗੇਟਸ ਹੈ, ਕਿਸ ਤਰੀਕੇ ਦੇ ਡਿਸਟੈਂਸ 'ਤੇ ਖੇਲਿਆ ਜਾਂਦਾ ਇਹ ਸਪੋਰਟ।
ਇਹਦੇ 'ਚ ਦੇਖੀਏ ਜੀ, ਇੱਕ ਚੀਜ਼ ਜਦੋਂ ਸਾਡੇ ਜੇ ਕਿਹਾ ਜਾਵੇ ਪੰਜਾਬ ਨੂੰ ਜੇ ਦੇਖੀਏ ਜਾਂ ਸਿੱਖਾਂ ਨੂੰ ਦੇਖਦੇ ਹਾਂ, ਜਦੋਂ ਅਸੀਂ ਆਪਦੇ ਸਰਦਾਰਾਂ ਦੀ ਗੱਲ ਕਰਦੇ ਹਾਂ, ਸਾਡੇ ਜ਼ਿਹਨ 'ਚ ਆਉਂਦੇ ਨੇ ਸ਼੍ਰੀ Guru Gobind Singh ਜੀ, ਜਾਂ ਉਸ ਸਮੇਂ ਦੀਆਂ ਜਦੋਂ ਅਸੀਂ ਦੇਖਦੇ ਹਾਂ ਵੀ ਉਹਨਾਂ ਦੇ ਕੋਲ ਤੀਰ ਹੁੰਦੇ ਸੀਗੇ ਆਪਦੇ ਹਥਿਆਰ ਦੇ ਰੂਪ ਦੇ ਵਿੱਚ। ਪਰ ਇੰਡੀਆ ਦੇ ਜਦੋਂ ਦੇਖਦੇ ਹਾਂ, ਜਿਵੇਂ ਉਰੇ ਥੋੜ੍ਹੇ ਬਹੁਤ ਅਲੱਗ-ਅਲੱਗ ਸਟੇਟਾਂ ਤੋਂ ਲੋਕ ਆਏ ਨੇਗੇ, ਹਰ ਕਿਸੇ ਦੇ ਨਾਲ ਯਾਨੀ ਕਿ ਧਨੁਸ਼ ਦਾ ਪਾਰਟ ਜੁੜਿਆ ਹੋਇਆ ਹੈਗਾ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਧਾਰਮਿਕ ਰੂਪ ਦੇ ਵਿੱਚ ਹੋਵੇ, ਚਾਹੇ ਉਹ ਜੇ ਕਿਹਾ ਜਾਵੇ ਲੜਾਈਆਂ ਦੇ ਸਮੇਂ ਯੂਜ਼ ਹੋਣ ਵਾਲੇ ਹਥਿਆਰ ਦੇ ਰੂਪ ਦੇ ਵਿੱਚ ਹੋਵੇ।
ਜੀ ਹਾਂ, ਬਿਲਕੁਲ ਜੀ। ਇਹ ਜੇ ਅਸੀਂ ਟ੍ਰੈਡੀਸ਼ਨਲ ਆਰਚਰੀ ਵੱਲ ਜਾਈਏ ਨਾ ਅੰਦਰ, ਤਾਂ ਸਾਨੂੰ ਹਰ ਚੀਜ਼ ਸਾਨੂੰ ਟ੍ਰੈਡੀਸ਼ਨਲ ਮਿਲੇਗੀ, ਜਿਹਦੇ ਵਿੱਚ ਕਿ ਪੁਰਾਤਨ ਜੇ ਮੁਗਲਾਂ ਦਾ ਟਾਈਮ ਦੇਖ ਲਓ, ਉਹਨਾਂ ਦਾ ਕਮਾਨ ਯੂਜ਼ ਹੁੰਦਾ ਸੀ, ਅੱਜ ਵੀ ਉਹਨੂੰ ਮੁਗਲ ਬੋ ਦੇ ਨਾਮ ਤੋਂ ਜਾਣਿਆ ਜਾਂਦਾ। ਠੀਕ ਹੈ। ਸਿੰਧ ਦੇ ਵਿੱਚ ਪੁਰਾਣਾ ਚੱਲਦਾ ਸੀ, ਉੱਥੇ ਸਿੰਧ ਬੋ ਬਣਦਾ ਸੀਗਾ। ਸਿੰਧ ਕਮਾਨ ਉਹਦੀ ਪਹਿਚਾਣ ਹੈ। ਕਈ ਰਿਆਸਤ ਪੁਰਾਣੇ ਟਾਈਮ ਦੇ ਲੋਕਾਂ ਦੀ ਪਹਿਚਾਣ ਸੀਗੀ, ਜਿਹੜੀ ਕਮਾਨਾਂ ਤੋਂ ਪਹਿਚਾਨੇ ਜਾਂਦੇ ਸੀਗੇ, ਉਹਨਾਂ ਦੀ ਜਿਹੜੀ ਸਲਤਨਤਾਂ ਉਹ ਪਛਾਣੀਆਂ ਜਾਂਦੀਆਂ ਸੀਗੀਆਂ।
ਯਾਨੀ ਕਿ ਪਛਾਣ ਹੀ ਸੀ ਉਹਨਾਂ ਦੀ ਇਹ ਆਇਡੈਂਟੀਟੀ ਸੀ।
ਬਿਲਕੁਲ, ਉਹਨਾਂ ਦੀ ਵੀ ਆਇਡੈਂਟੀਟੀ ਸੀ ਔਰ ਉਹ ਜਿਹੜੇ ਕਮਾਨ ਦਾ ਜਿਹੜਾ ਡਿਜ਼ਾਈਨ ਹੁੰਦਾ ਸੀਗਾ, ਉਹ ਉਸ ਤਰੀਕੇ ਦਾ ਬਣਾਇਆ ਜਾਂਦਾ ਸੀ, ਉਹਨਾਂ ਨੂੰ ਉਹੀ ਨਾਮ ਦਿੱਤਾ ਗਿਆ। ਉਹਦੇ ਇਲਾਵਾ ਜਿਹੜੇ ਹੁਣ ਬਾਕੀ ਜਿਹੜੇ ਸਾਡੇ ਤੀਰਅੰਦਾਜ਼ ਹੈ, ਜੇ ਆਪਾਂ ਪੰਜਾਬ 'ਚ ਕਹੀਏ, ਖਾਲੀ Guru Gobind Singh ਜੀ ਨਹੀਂ ਸੀਗੇ, ਹੋਰ ਵੀ ਸੀਗੇ। Maharaja Ranjit Singh ਵੀ ਆਏ ਹੈ, ਉਹ ਵੀ ਅੱਛੇ ਤੀਰਅੰਦਾਜ਼ ਸੀਗੇ। ਠੀਕ ਹੈ। ਹਰੀ ਸਿੰਘ ਨਲਵਾ ਵੀ ਅੱਛੇ ਤੀਰਅੰਦਾਜ਼ ਸੀਗੇ, ਬੰਦਾ ਸਿੰਘ ਬਹਾਦਰ ਜੀ ਵੀ ਅੱਛੇ ਤੀਰਅੰਦਾਜ਼ ਸੀਗੇ। ਜੇ ਤੁਸੀਂ ਅੱਜ ਤਸਵੀਰ ਦੇਖਦੇ ਹੋ ਬਾਬਾ ਹਨੂਮਾਨ ਸਿੰਘ ਜੀ ਦੀ, ਉਹਨਾਂ ਦੇ ਹੱਥ ਵਿੱਚ ਵੀ ਤੁਹਾਨੂੰ
ਉਹਨਾਂ ਦੇ ਹੱਥ 'ਚ ਧਨੁਸ਼ ਦਿਖਦਾ।
ਧਨੁਸ਼ ਦਿਖੂਗਾ, ਠੀਕ ਹੈ, ਤੀਰ ਕਮਾਨ ਦਿਖੂਗਾ। ਤਾਂ ਇਹ ਤਾਂ ਜੇ ਸਿੱਖ ਇਤਿਹਾਸ ਨੂੰ ਦੇਖੀਏ ਤਾਂ ਆਪਾਂ ਹੈਗੇ ਹੀ ਹੈ, ਲੇਕਿਨ ਉਸ ਤੋਂ ਪਹਿਲਾਂ ਵੀ ਸੀਗੇ ਅਲੱਗ-ਅਲੱਗ ਥਾਵਾਂ ਦੇ ਉੱਤੇ। ਜੇ ਆਪਾਂ ਰਾਜਸਥਾਨ ਦੀ ਗੱਲ ਕਰੀਏ, ਮਹਾਰਾਣਾ ਪ੍ਰਤਾਪ ਬਹੁਤ ਅੱਛਾ ਤੀਰਅੰਦਾਜ਼ ਸੀਗਾ। ਠੀਕ ਹੈ। ਜੇ ਆਪਾਂ ਮਿਡਲ ਇਸ ਪਾਸੇ ਜਾਂਦੇ, ਝਾਰਖੰਡ ਔਰ ਇਸ ਬਿਹਾਰ ਵਾਲੇ ਪਾਸੇ ਜਾਂਦੇ, ਔਰ ਬਿਰਸਾ ਮੁੰਡਾ ਦਾ ਨਾਮ ਆਉਂਦਾ ਹੈਗਾ, ਆਦੀਵਾਸੀ ਤੀਰਅੰਦਾਜ਼ ਸੀਗਾ। ਠੀਕ ਹੈ। ਇਸ ਤਰੀਕੇ ਨਾਲ ਤੀਰਅੰਦਾਜ਼ੀ ਜਿਹੜੀ ਸਾਡੇ ਜਿਹੜੇ ਦੇਸ਼ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਲੱਗ-ਅਲੱਗ ਟਾਈਮ 'ਤੇ ਅੱਛੀ ਰਹੀ ਹੈ ਔਰ ਇਹਨੂੰ ਬਹੁਤ ਮਹੱਤਵਤਾ ਦਿੱਤੀ ਜਾਂਦੀ ਸੀ। ਲੇਕਿਨ ਅੰਗਰੇਜ਼ਾਂ ਦੇ ਆਉਣ ਦੇ ਬਾਅਦ ਇਹਦੇ ਵਿੱਚ ਡਾਊਨਫਾਲ ਆਇਆ ਸੀਗਾ ਔਰ ਜੇ ਤੀਰ ਬਣਾਉਣ, ਧਨੁਸ਼ ਬਣਾਉਣ ਵਾਲੇ ਵੀ ਨਹੀਂ ਰਹੇ ਸੀਗੇ, ਕਿਉਂਕਿ ਜਿਹੜੇ ਇਹ ਸੀਗੇ ਤੀਰ ਸੀਗੇ, ਇਹਨਾਂ ਦੀ ਜਿਹੜਾ ਲੈਵਲ ਸੀਗਾ, ਮਾਰਕ ਸ਼ਮਤਾ ਸੀਗੀ, ਉਹ ਜ਼ਿਆਦਾ ਹੁੰਦੀ ਸੀ ਉਸ ਟਾਈਮ ਦੀ ਬੰਦੂਕਾਂ ਤੋਂ। ਅਤੇ ਇਸ ਕਰਕੇ ਉਹਨਾਂ ਨੇ ਜਿਹੜਾ ਹੈ ਇਸ ਨੂੰ ਦਬਾ ਦਿੱਤਾ, ਤਾਂ ਸਾਡੇ ਇੱਥੋਂ ਜਿਹੜੀ ਵਿੱਦਿਆ ਹੈ ਉਹ ਵੀ ਹੌਲੀ ਹੌਲੀ ਘੱਟ ਗਈ।
ਇਹਦਾ ਵੈਸੇ ਜੇ ਊਂ ਤੁਸੀਂ ਨੈਚੁਰਲ ਇੰਪੈਕਟ ਦੇਖੋ ਜੀ, ਜਿਵੇਂ ਤੁਸੀਂ ਦੱਸਿਆ ਵੀ ਅੰਗਰੇਜ਼ਾਂ ਦੇ ਆਉਣ ਦੇ ਸਮੇਂ ਤੋਂ ਬਾਅਦ ਚਲੋ ਚਾਹੇ ਲਾ ਲਓ ਵੀ ਇੱਕ ਸਾਇੰਟੀਫਿਕ ਯੁੱਗ ਦਾ ਜ਼ਿਆਦਾ ਸ਼ੁਰੂਆਤ ਹੋਈ ਆ, ਉਹਨੂੰ ਬੂਸਟ ਮਿਲਿਆ ਕਾਫੀ ਜ਼ਿਆਦਾ। ਇਹਦੇ ਜੇਕਰ ਧਨੁਸ਼ ਨੂੰ ਲੈ ਕੇ ਜਿਵੇਂ ਤੁਹਾਡੇ ਵਰਗੇ ਲੋਕ ਨੇ ਅੱਜ ਇਹਨੂੰ ਦੁਬਾਰੇ ਫਿਰ ਤੋਂ ਸੁਰਜੀਤ ਕਰਨ ਨੂੰ ਵੀ ਆਖਰ ਲੋਕਾਂ ਦੇ ਵਿੱਚ ਆਪਦੀ ਪੁਰਾਣੀ ਵਿਰਾਸਤ ਨੂੰ ਨਾ ਭੁੱਲੋ, ਇੱਕ ਵਿਰਾਸਤ ਆ ਸਾਡੀ। ਇਹਦੇ ਨਾਲ ਵੈਸੇ ਇੰਪੈਕਟ ਲਈ ਜੇ ਦੇਖਿਆ ਜਾਵੇ ਤਾਂ ਇਹਦਾ ਕੋਈ ਨੁਕਸਾਨ ਵੀ ਹੋਇਆ? ਕਿਉਂਕਿ ਵੈਸੇ ਤਾਂ ਅਪਗ੍ਰੇਡ ਚੀਜ਼ਾਂ ਬਹੁਤ ਆ ਗਈਆਂ ਨੇ, ਬਹੁਤ ਮਾਰੂ ਚੀਜ਼ਾਂ ਆ ਗਈਆਂ ਨੇਗੀਆਂ। ਜੇ ਇਹਨੂੰ ਲੜਾਕਿਆਂ ਦੇ ਤੌਰ 'ਤੇ ਦੇਖਿਆ ਜਾਵੇ, ਅੱਜ ਵੀ ਕਿੱਡਾ ਜ਼ਰੂਰੀ ਪਾਰਟ ਹੈ ਇਹ ਸਾਡੇ ਲਈ?
ਦੇਖੋ, ਕੋਈ ਵੀ ਚੀਜ਼ ਅਗਰ ਤੁਹਾਨੂੰ ਸਟਰੋਂਗ ਬਣਾਉਂਦੀ ਹੈ, ਤੁਹਾਨੂੰ ਸ਼ਕਤੀਸ਼ਾਲੀ ਬਣਾਉਂਦੀ ਹੈ, ਉਹ ਚੀਜ਼ ਕਰਨ 'ਚ ਕੋਈ ਹਰਜ ਨਹੀਂ ਹੈ।
ਇਹ ਖਾਲੀ ਤੁਹਾਨੂੰ ਮਾਨਸਿਕ ਤੌਰ 'ਤੇ ਵੀ ਤੁਹਾਨੂੰ ਸਟਰੋਂਗ ਕਰਦੀ ਹੈ, ਤੁਹਾਨੂੰ ਸਰੀਰਕ ਤੌਰ 'ਤੇ ਵੀ ਸਟਰੋਂਗ ਕਰਦੀ ਹੈ, ਕਿਉਂਕਿ ਕਮਾਨ ਵਗੈਰਾ ਖਿੱਚਣ ਲਈ ਤੁਹਾਨੂੰ ਫਿਜ਼ੀਕਲੀ ਸਟਰੋਂਗ ਹੋਣਾ ਪੈਂਦਾ।
ਸਟਰੋਂਗ ਕਰਦਾ।
ਉਹਦੇ ਬਾਅਦ ਮਾਨਸਿਕ ਤੌਰ 'ਤੇ ਸਟਰੋਂਗ ਹੋਣ ਲਈ ਯੋਗਿਕ ਜਿਹੜੀ ਕਿਰਿਆ ਹੈਗੀਆਂ, ਉਹ ਵੀ ਇਹਦੇ ਨਾਲ ਸੰਬੰਧ ਰੱਖਦੀਆਂ। ਉਹਦੇ ਇਲਾਵਾ ਤੁਹਾਨੂੰ ਇਸ 'ਚ ਸਕਿੱਲ ਜਿਹੜੀ ਡਿਵੈਲਪਮੈਂਟ ਹੈ, ਉਹ ਬਹੁਤ ਵਧੀਆ ਹੋ ਜਾਂਦੀ ਹੈ। ਫਿਰ ਤੁਹਾਡੀ ਜਿਹੜੀ ਸਾਈਕੋਲੋਜੀ ਬਣਦੀ ਹੈ, ਉਹ ਏਮ ਅਚੀਵਮੈਂਟ ਦੀ, ਉਹ ਵੀ ਕ੍ਰੀਏਟ ਹੁੰਦੀ। ਤਾਂ ਓਵਰਆਲ ਡਿਵੈਲਪਮੈਂਟ ਹੁੰਦੀ ਹੈ ਤੀਰਅੰਦਾਜ਼ੀ ਨਾਲ। ਤੁਸੀਂ ਇਹ ਨਾ ਸੋਚੋ ਕਿ ਖਾਲੀ ਇੱਕ ਯੋਧਾ ਦੇ ਤੌਰ 'ਤੇ ਹੀ ਤੀਰਅੰਦਾਜ਼ੀ ਕਰਨੀ ਚਾਹੀਦੀ ਹੈ। ਆਪਣੇ ਆਪ ਨੂੰ ਸਟ੍ਰੈਸ ਰਿਲੀਵ ਕਰਨ ਦੇ ਲਈ ਵੀ ਤੀਰਅੰਦਾਜ਼ੀ ਕੀਤੀ ਜਾਂਦੀ ਹੈ। ਅੱਜ ਦੁਨੀਆ ਦੇ ਵਿੱਚ ਇੰਨੀ ਸਟ੍ਰੈਸ ਹੈ, ਡਾਇਬੀਟੀਜ਼ ਹੈ, ਸਾਰਾ ਕੁਝ ਹੈ, ਉਹ ਤੀਰਅੰਦਾਜ਼ੀ ਕਰਨਗੇ, ਉਹਨਾਂ ਨੂੰ ਹੈਲਪ ਮਿਲੇਗੀ ਉਹਦੇ ਵਿੱਚ।
ਯਾਨੀ ਕਿ ਇਹ ਸਿਰਫ ਉੱਥੇ ਤੱਕ ਨਹੀਂ ਹੈਗਾ ਵੀ ਅਸੀਂ ਜੀ ਜੇ ਕੋਈ ਬੰਦਾ ਤੀਰਅੰਦਾਜ਼ੀ ਕਰਦਾ ਤਾਂ ਉਹਨੂੰ ਉਹ ਕਰ ਸਕਦੇ, ਤਾਂ ਇਹਦਾ ਬੋਡੀ ਇੰਪੈਕਟ ਬਹੁਤ ਵੱਡਾ ਹੈਗਾ।
ਉਹਨੂੰ ਆਪਾਂ ਸੀਮਿਤ ਨਹੀਂ ਕਰ ਸਕਦੇ। ਜੀ ਹਾਂ, ਇਹਨੂੰ ਆਪਾਂ ਸਿਰਫ ਇੱਕ ਹਥਿਆਰ ਦੇ ਤੌਰ 'ਤੇ ਤੁਸੀਂ ਇਹਨੂੰ ਸੀਮਿਤ ਨਹੀਂ ਕਰ ਸਕਦੇ। ਇਹ ਸਿਖਲਾਈ ਇਸ 'ਚ ਬਹੁਤ ਚੀਜ਼ਾਂ ਦੀ ਹੁੰਦੀ ਹੈ, ਕਿਉਂਕਿ ਤੁਸੀਂ ਜਦ ਪ੍ਰੋਪਰਲੀ ਫਿੱਟ ਹੋਗੇ ਤਾਂ ਹੀ ਤੁਸੀਂ ਕਿਸੇ ਸਪੋਰਟਸ ਨੂੰ ਵੀ ਅਪਣਾ ਸਕੋਗੇ।
ਅੱਛਾ, ਇਹਦਾ ਵੀ ਬਾਕੀ ਸਪੋਰਟਸ ਦੇ ਵਾਂਗ ਹੀ ਹੈ, ਇਹ ਨਹੀਂ ਹੈਗਾ ਵੀ ਜੇ ਤੁਸੀਂ ਅਨਫਿਟ ਹੈਗੇ ਹੋ ਤਾਂ ਤੁਸੀਂ ਸੋਚੋ ਵੀ ਮੈਂ ਤੀਰਅੰਦਾਜ਼ੀ ਕਰ ਲੂੰ, ਤਾਂ ਉਹ ਨਹੀਂ ਹੈਗਾ।
ਨਹੀਂ ਜੀ, ਬਿਲਕੁਲ। ਦੇਖੋ, ਫਿਟਨੈਸ ਲੈਵਲ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਆ, ਠੀਕ ਹੈ। ਪੁਰਾਣੇ ਜ਼ਮਾਨੇ ਵਿੱਚ ਤਾਂ ਇਹ ਜਿਹੜਾ ਤੀਰਅੰਦਾਜ਼ੀ ਸੀ, ਇਹ ਵਿੱਦਿਆ ਹੀ ਉਸਨੂੰ ਦਿੱਤੀ ਜਾਂਦੀ ਸੀ ਜਿਹੜਾ ਮਾਨਸਿਕ ਤੌਰ 'ਤੇ ਬਿਲਕੁਲ ਦਰੁਸਤ ਹੁੰਦਾ ਸੀਗਾ, ਸਾਫ਼ ਮਨ ਦਾ ਹੁੰਦਾ ਸੀਗਾ, ਅਤੇ ਉਹਦੇ ਬੜੇ ਟੈਸਟ ਹੁੰਦੇ ਸੀਗੇ। ਉਹਨਾਂ ਦਾ ਜਿਹੜਾ ਉਸਤਾਦ ਹੁੰਦਾ ਸੀ, ਗੁਰੂ ਹੁੰਦਾ ਸੀ, ਉਹਨਾਂ ਦੀ ਕਾਫੀ ਟੈਸਟ ਦੇਣ ਦੇ ਬਾਅਦ ਉਹਨਾਂ ਨੂੰ ਤੀਰਅੰਦਾਜ਼ੀ ਸਿਖਾਉਂਦੇ ਸੀਗੇ, ਵਿੱਦਿਆ ਦਿੰਦੇ ਸੀ। ਹਰ ਕਿਸੇ ਨੂੰ ਨਹੀਂ ਸਿਖਾਈ ਜਾਂਦੀ ਸੀਗੀ।
ਜੀ ਜਸਵਿੰਦਰ ਜੀ, ਕਿਉਂਕਿ ਤੁਸੀਂ ਤਾਂ ਜਿੰਨੀ ਡੂੰਘੇ ਤਰੀਕੇ ਦੇ ਨਾਲ ਜਾਣਦੇ ਵੀ ਹੋ, ਕਿਉਂਕਿ ਉਹੀ ਬੰਦਾ ਅੱਗੇ ਵਧਾ ਸਕਦਾ ਉਹ ਚੀਜ਼ ਨੂੰ ਜਿਹੜਾ ਉਹਦਾ ਪੂਰਾ ਬੈਕਗਰਾਉਂਡ ਜਾਣਦਾ ਹੈਗਾ ਚੰਗੀ ਤਰ੍ਹਾਂ ਦੇ ਨਾਲ। ਜੇ ਅਸੀਂ ਅੱਜ ਦੀ, ਚਲੋ ਹੁਣ ਤੁਸੀਂ ਤਾਂ ਇਹਨੂੰ ਟ੍ਰੈਡੀਸ਼ਨਲ ਤੌਰ ਦੇ ਉੱਤੇ ਇੱਕ ਜ਼ਿੰਦਾ ਕਰ ਰਹੇ ਹੋ ਜਾਂ ਇਹਨੂੰ ਵਧਾ ਰਹੇ ਹੋ ਅੱਗੇ, ਪਰ ਜੇ ਅਸੀਂ ਜਿਵੇਂ ਤੁਸੀਂ ਗੱਲ ਕਰੀ ਪੁਰਾਣੇ ਸਾਡੇ ਗੁਰੂਆਂ ਦੀ ਜਾਂ ਜਿਹੜੇ ਲੜਾਕੇ ਸੀ, ਮਹਾਰਾਣਾ ਪ੍ਰਤਾਪ ਦੀ ਗੱਲ ਕਰੀ ਹੈਗੀ ਤੁਸੀਂ ਜਾਂ ਆਦੀਵਾਸੀਆਂ ਦੀ ਗੱਲ ਕਰੀ ਆ, ਉਹਨਾਂ ਦੇ ਇਹ ਧਨੁਸ਼ ਦੀ ਤੇ ਤੀਰ ਦੀ ਜੇ ਕਿਹਾ ਜਾਵੇ ਹੁਣ ਦੇ ਆਮ ਧਨੁਸ਼ ਤੀਰਾਂ ਦੇ ਨਾਲੋਂ ਕਿੰਨਾ ਡਿਫਰੈਂਸ ਹੁੰਦਾ ਸੀ? ਉਦੋਂ ਬਣਾਉਣ ਦੀ ਕਲਾ ਦਾ ਵੀ ਫਰਕ ਸੀਗਾ ਜਾਂ ਜੇ ਕਿਹਾ ਜਾਵੇ ਉਹਨਾਂ ਨੂੰ ਤਿਆਰੀ ਉਸੇ ਤਰੀਕੇ ਨਾਲ ਕਰਿਆ ਜਾਂਦਾ ਸੀ ਵੀ ਇਹਦਾ ਪਰਪਸ ਸੀ ਯੂਜ਼ ਕਰਨ ਦਾ?
ਦੇਖੋ, ਤੀਰ ਅੰਦਾਜ਼ੀ ਦਾ ਪਰਪਸ ਨਾ ਅਲੱਗ-ਅਲੱਗ ਟਾਈਮ 'ਤੇ ਅਲੱਗ-ਅਲੱਗ ਤਰੀਕੇ ਨਾਲ ਰਿਹਾ। ਜਿਹੜੇ ਆਦੀਵਾਸੀ ਹੈਗੇ ਆ, ਉਹ ਜ਼ਿਆਦਾਤਰ ਇਸ ਨੂੰ ਆਪਣੀ ਰੱਖਿਆ ਕਰਨ ਦੇ ਲਈ ਜਾਂ ਸ਼ਿਕਾਰ ਕਰਨ ਦੇ ਲਈ ਕਰਦੇ ਸੀ। ਉਹਨਾਂ ਦੀ ਜਿਹੜਾ ਜੀਵਨ ਯਾਪਨ ਸੀਗਾ, ਉਹਦੇ ਉੱਤੇ ਹੀ ਆਧਾਰਿਤ ਸੀਗਾ। ਜਿਹੜੇ ਯੋਧਾ ਹੁੰਦੇ ਸੀਗੇ, ਉਹਨਾਂ ਦੀ ਤੀਰਅੰਦਾਜ਼ੀ ਜਿਹੜੀ ਹੁੰਦੀ ਸੀ, ਉਹ ਥੋੜ੍ਹੀ ਅਲੱਗ ਤਰੀਕੇ ਦੇ ਹੁੰਦੀ ਸੀ। ਉਹਨਾਂ ਦੇ ਕਮਾਨ ਵੀ ਅਲੱਗ ਹੁੰਦੇ ਰਹੇ ਹੈ, ਉਹ ਉਹਨਾਂ ਦਾ ਵੈਪਨ ਸਿਸਟਮ ਅਲੱਗ ਹੁੰਦਾ ਸੀਗਾ। ਉਹਨਾਂ ਦੇ ਤੀਰ ਉਸ ਤਰੀਕੇ ਦੇ ਮਾਰਕ ਵਾਲੇ ਬਣਾਉਂਦੇ ਸੀਗੇ, ਠੀਕ ਹੈ। ਕਈ ਜਗ੍ਹਾ ਦੇ ਉੱਤੇ ਅਲੱਗ-ਅਲੱਗ ਜਿਹੜੀ ਵਿੱਦਿਆਵਾਂ ਹੈਗੀਆਂ, ਤੀਰ ਘੁੜਸਵਾਰੀ ਕਰਦੇ ਹੋਏ ਵੀ ਤੀਰਅੰਦਾਜ਼ੀ ਕਰਨਾ, ਉਹ ਸਭ ਚੀਜ਼ਾਂ ਜਿਹੜੀ ਯੁੱਧ ਕਲਾ ਸੀ ਦੇ ਵਿੱਚ ਆ ਜਾਂਦੀ ਸੀਗੀ। ਤਾਂ ਇਸ ਕਰਕੇ ਇਹਦੇ ਜਿਹੜੇ ਫੋਰਮੈਟ ਹੈਗੇ ਆ ਟ੍ਰੈਡੀਸ਼ਨਲ ਤੀਰਅੰਦਾਜ਼ੀ ਦੇ, ਬੜੇ ਅਲੱਗ-ਅਲੱਗ ਹੈ।
ਇਹਦੇ 'ਚ ਫਿਰ ਜਿਵੇਂ ਹੁਣ ਤੁਸੀਂ ਅੱਜ ਇਹ ਸਾਰੇ ਸੱਜਣ ਬੁਲਾਏ ਨੇ, ਕਿੰਨਾ ਕੁ ਜੇ ਦੇਖਿਆ ਜਾਵੇ ਮਿਹਨਤ ਜਾਂ ਜੇ ਦੇਖਿਆ ਜਾਵੇ ਇਹਨਾਂ ਲੋਕਾਂ ਤੱਕ ਪਹੁੰਚਣਾ ਕਿੱਡਾ ਕੁ ਵੱਡਾ ਚੈਲੰਜ ਹੈ? ਕਿਉਂਕਿ ਬਹੁਤ ਥੋੜ੍ਹੇ ਨੇ, ਗਿਣਤੀ ਥੋੜ੍ਹੀ ਆ ਲੋਕਾਂ ਦੀ ਅੱਜ ਜਦੋਂ ਤੁਸੀਂ ਦੇਖਦੇ ਆ ਆਸੇ-ਪਾਸੇ। ਜਿਵੇਂ ਉਰੇ ਦੇਖੀਏ ਤਾਂ ਜਸਵਿੰਦਰ ਜੀ ਹੋਰਾਂ ਤੋਂ ਇਲਾਵਾ ਹੋਣਗੇ ਲੋਕ, ਪਰ ਜੇ ਸਾਡੀ ਨਿਗਾਹ 'ਚ ਗੱਲ ਕੀਤੀ ਜਾਵੇ ਤਾਂ ਬਹੁਤ ਘੱਟ ਨੇਗੇ। ਇਹਨਾਂ ਲੋਕਾਂ ਤੱਕ ਫਿਰ ਪਹੁੰਚ ਤੁਸੀਂ ਕਿਵੇਂ ਕਰੀ ਆ? ਇਹ ਹੁੰਦਾ ਵੀ ਜਿਹੜੇ ਇੱਕ ਫਿਰ ਮਾਈਂਡਸੈਟ ਦੇ ਲੋਕ ਨੇ ਉਹ ਇਕੱਠੇ ਹੋ ਹੀ ਜਾਂਦੇ ਨੇਗੇ।
ਦੇਖੋ, ਇਹ ਤਾਂ ਉੱਪਰ ਵਾਲੇ ਦੀ ਮਿਹਰ ਹੈਗੀ ਹੈ ਕਿ ਉਹ ਜੇ ਉਹ ਕੋਈ ਚੀਜ਼ ਚਾਹੁੰਦਾ ਕਿ ਕੋਈ ਚੀਜ਼ ਹੋਵੇ, ਤਾਂ ਉਹਦੇ ਵਿੱਚ ਫਿਰ ਆਪਣੇ ਆਪ ਹੀ ਜਿਹੜੇ ਇੱਕ ਹਾਰ 'ਚ ਮੋਤੀ ਪਿਰੋਣੇ ਸ਼ੁਰੂ ਹੋ ਜਾਂਦੇ ਆ ਤੇ ਲੋਕ ਮਿਲਣੇ ਸ਼ੁਰੂ ਹੋ ਜਾਂਦੇ ਆ, ਪਰ ਲੱਗਣਾ ਤਾਂ ਪੈਂਦਾ ਹੀ ਹੈ। ਬਗੈਰ ਇਕੱਲੇ, ਮੈਂ ਇਕੱਲਾ ਸ਼ੁਰੂ ਹੋਇਆ ਸੀ, ਅੱਜ ਦੇਖੋ ਮੇਰੇ ਨਾਲ ਕਿੰਨੇ ਲੋਕ ਹੈਗੇ ਆ ਔਰ ਉਹ ਤੀਰਅੰਦਾਜ਼ੀ ਕਰ ਰਹੇ ਆ, ਠੀਕ ਹੈ। ਮੈਂ ਇਕੱਲਾ ਜਾਂਦਾ ਹੁੰਦਾ ਸੀਗਾ ਇੰਟਰਨੈਸ਼ਨਲ ਖੇਲਣ ਦੇ ਲਈ ਔਰ ਲੇਕਿਨ ਉੱਥੇ ਟੀਮਾਂ ਆਉਂਦੀਆਂ ਸੀਗੀਆਂ ਅਲੱਗ-ਅਲੱਗ ਦੇਸ਼ ਤੋਂ ਲੋਕ, 5-5, 10-10 ਲੋਕ ਆਉਂਦੇ ਸੀਗੇ। ਅੱਜ ਮੈਂ ਉਸ ਚੀਜ਼ ਨੂੰ ਕ੍ਰੀਏਟ ਕਰ ਚੁੱਕਿਆ, ਮੇਰੇ ਨਾਲ ਵੀ ਜਾਣ ਵਾਲੇ, ਮੇਰੇ ਨਾਲ 10-15 ਸਾਥੀ ਹੁੰਦੇ ਆ। ਤਾਂ ਇਸ ਕਰਕੇ ਅਸੀਂ ਇਸ ਚੀਜ਼ ਨੂੰ ਵਧਾ ਰਹੇ ਹਾਂ। ਲੋਕ ਜਿਹੜੇ ਇੰਡੀਆ ਵੱਲ ਦੇਖਦੇ ਸੀਗੇ ਕਿ ਵੀ ਇਹ ਇਕੱਲਾ ਹੀ ਤੁਰਿਆ ਫਿਰਦਾ, ਲੇਕਿਨ ਅੱਜ ਮੇਰੇ ਨਾਲ ਮੇਰੀ ਟੀਮ ਜਾਂਦੀ ਹੈ। ਇੱਥੇ ਦੇ ਲੋਕ ਜਿਹੜੇ ਹੈਗੇ ਜਿਨ੍ਹਾਂ ਨੂੰ ਇੰਟਰਸਟ ਹੈ ਔਰ ਉਹ ਜਾ ਸਕਦੇ ਆ, ਉਹ ਜਾ ਰਹੇ ਆ।
ਆਮ ਤੌਰ ਤੇ ਅਸੀਂ ਜਦੋਂ ਦੇਖਦੇ ਹਾਂ ਵੀ ਜਿਸ ਤਰ੍ਹਾਂ ਦੇ ਨਾਲ ਜਿਹੜੀਆਂ ਇਹ ਗੇਮਾਂ ਨੇ, ਤੇ ਹੁਣ ਜਦੋਂ ਆਪਾਂ ਜਿਵੇਂ ਆਫ ਰੋਡਿੰਗ ਵਾਲੇ ਵੀ ਦੇਖਦੇ ਹਾਂ, ਇਹ ਠੀਕ ਕਿਤੇ ਨਾ ਕਿਤੇ ਫਾਰਮੈਟ ਇਹ ਲੱਗਦਾ ਵੀ ਇਹ ਉਹ ਜੁਝਾਰੂ ਲੋਕ ਨੇ ਜਿਹੜੇ ਕਿ ਬਾਕੀਆਂ ਤੋਂ ਪਰੇ ਹੋ ਕੇ ਸੋਚਦੇ ਨੇ ਕਿਤੇ ਨਾ ਕਿਤੇ।
ਜਾਂ ਬਿਲਕੁਲ, ਦੇਖੋ, ਰੂਟੀਨ ਦੇ ਵਿੱਚ ਤਾਂ ਹਰ ਕੋਈ ਆਪਣਾ ਕੰਮ ਕਰਦਾ ਹੀ ਰਹਿੰਦਾ, ਅਸੀਂ ਵੀ ਕਰਦੇ ਹਾਂ, ਲੇਕਿਨ ਉਸ ਤੋਂ ਹਟ ਕੇ ਜੇ ਅਸੀਂ ਆਏ ਤਾਂ ਸਾਡਾ ਜਨਮ ਜਿਹੜਾ ਹੋਇਆ ਹੈ, ਉਹਨੂੰ ਜੇ ਆਪਾਂ ਠੀਕ ਤਰੀਕੇ ਨਾਲ ਉਹਨੂੰ ਵਰਤੋਂ ਕਰੀਏ ਉਹਦੀ, ਠੀਕ ਹੈ, ਪੋਜ਼ਿਟਿਵ ਵੇ ਦੇ ਵਿੱਚ ਕਰੀਏ, ਤੇ ਇਸ ਤੋਂ ਵਧੀਆ ਹੋਰ ਕੀ ਗੱਲ ਹੋਏਗੀ? ਔਰ ਉਹ ਵੀ ਇੱਕ ਸਪੋਰਟਸ ਦੇ ਤੌਰ ਤੇ ਕੀਤਾ ਜਾਏ ਤਾਂ ਇਸ ਤੋਂ ਵਧੀਆ ਤਾਂ ਹੋਰ ਕੋਈ ਗੱਲ ਹੋ ਹੀ ਨਹੀਂ ਸਕਦੀ।
ਇਹਦੇ 'ਚ ਜਦੋਂ ਅੱਜ ਜੇ ਦੇਖਿਆ ਜਾਵੇ, ਜਦੋਂ ਜਿਵੇਂ ਕਹਿੰਦੇ ਹੁੰਦੇ ਆ ਵੀ ਇਕਵਿਪਮੈਂਟਸ ਦੀ ਜਦੋਂ ਗੱਲ ਕਰਦੇ ਆ, ਜਿਵੇਂ ਇਹ ਧਨੁਸ਼ ਦੀ ਗੱਲ ਹੋ ਗਈ, ਕਮਾਨ ਦੀ ਗੱਲ ਹੋ ਗਈ, ਤੀਰਾਂ ਦੀ ਗੱਲ ਹੋ ਗਈ, ਹੁਣ ਇਹਨਾਂ ਨੂੰ ਜੇ ਦੇਖਿਆ ਜਾਵੇ ਸੌਖੇ ਤਰੀਕੇ ਨਾਲ ਮਿਲ ਜਾਂਦੇ ਨੇ ਜੀ ਜਿਹੜੇ ਆਮ ਲੋਕ ਜਦੋਂ ਲੈਣ ਜਾਂਦੇ ਆ? ਕਿਉਂਕਿ ਇਹ ਉਹ ਚੀਜ਼ ਤਾਂ ਹੈ ਨਹੀਂ ਵੀ ਜਿਵੇਂ ਤੁਹਾਨੂੰ ਆਮ ਸਪੋਰਟਸ ਦੀ ਦੁਕਾਨ ਤੋਂ ਮਿਲ ਜਾਂਦੀ ਹੋਵੇ, ਜਾਂ ਮਿਲ ਜਾਂਦੀ ਹੈਗੀ?
ਦੇਖੋ ਜੀ, ਆਮ ਸਪੋਰਟ ਦੀ ਦੁਕਾਨ ਤੇ ਇਹ ਨਹੀਂ ਮਿਲਦੇ। ਇਹਦੇ ਲਈ ਸਪੈਸ਼ਲ ਤੁਹਾਨੂੰ ਕੋਈ ਆਰਚਰੀ ਸ਼ਾਪ ਹੀ ਦੇਖਣੀ ਪੈਂਦੀ ਹੈ। ਔਰ ਇਹ ਆਪਾਂ ਕਹਿ ਸਕਦੇ ਹਾਂ, ਇੱਥੇ ਵਿਡੰਬਨਾ ਕਹਿ ਲਓ ਕਿ ਵੀ ਇੱਥੇ ਤੁਹਾਨੂੰ ਬੇਸਬਾਲ ਦੇ ਡੰਡੇ ਜ਼ਰੂਰ ਮਿਲ ਜਾਂਦੇ ਆ, ਜਦ ਕਿ ਬੇਸਬਾਲ ਦੀ ਕੋਈ ਇੰਨੀ ਕੋਈ ਵਰਤੋਂ ਹੁੰਦੀ ਨਹੀਂ ਹੈ, ਪਰ ਲੋਕ ਬੇਸਬਾਲ ਦੇ ਡੰਡੇ ਲੈ ਲੈਂਦੇ ਆ ਹਾਂ, ਲੇਕਿਨ ਇੱਥੇ ਤੀਰਅੰਦਾਜ਼ੀ ਨੂੰ ਲੈ ਕੇ ਸੀਰੀਅਸ ਨਹੀਂ ਹੈ ਲੋਕ, ਜਾਂ ਸਪੋਰਟ ਸ਼ਾਪ ਵਾਲੇ ਵੀ ਸੀਰੀਅਸ ਨਹੀਂ ਹੈ।
ਕਾਰ 'ਚ ਰੱਖਣ ਨੂੰ।
ਉਹ ਇਸ ਲਈ ਨਹੀਂ ਰੱਖਦੇ, ਕਹਿੰਦੇ ਜੋ ਆਪਣਾ ਕੋਈ ਡਿਮਾਂਡ ਨਹੀਂ ਹੈ, ਠੀਕ ਹੈ। ਔਰ ਜਦ ਕਿ ਮੇਰਾ ਇਹ ਕਹਿਣਾ ਹੈ ਕਿ ਜੋ ਦਿਖੇਗਾ ਉਹ ਵਿਕੇਗਾ। ਜੇ ਤੁਸੀਂ ਦਿਖਾਓਗੇ ਨਹੀਂ ਤਾਂ ਲੋਕਾਂ ਦੇ ਅੰਦਰ ਇੰਟਰਸਟ ਕਿਵੇਂ ਪੈਦਾ ਹੋਏਗਾ? ਤਾਂ ਇਹ ਜਿਹੜਾ ਕੀਤਾ ਜਾ ਰਿਹਾ, ਇਹ ਸ਼ੋਅ ਹੈ ਇੱਕ ਤਰੀਕੇ ਦਾ। ਲੋਕ ਖਾਲੀ ਚੈਂਪੀਅਨਸ਼ਿਪ ਹੀ ਨਹੀਂ ਕਰਨ ਆਏ, ਇੱਥੇ ਲੋਕ ਦੇਖ ਵੀ ਰਹੇ ਹੈ। ਉਹ ਕਹਿੰਦੇ ਅਸੀਂ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹਾਂ, ਸਾਨੂੰ ਕੋਈ ਮਿਲਦਾ ਨਹੀਂ ਹੈਗਾ, ਠੀਕ ਹੈ, ਤੇ ਕਿਵੇਂ ਕਰਨਾ ਹੈ, ਇਹਦਾ ਕਿਆ ਪ੍ਰੋਸੀਜਰ ਹੈ, ਕਿਆ ਪ੍ਰੋਸੈਸ ਹੈ, ਲੋਕ ਪੁੱਛਦੇ ਆ ਸਾਨੂੰ। ਹੁਣ ਲੋਕਾਂ ਦੇ ਅੰਦਰ ਇੰਟਰਸਟ ਜਾਗ ਰਿਹਾ। ਪਹਿਲਾਂ ਲੋਕ ਟੀਵੀ ਸੀਰੀਅਲ ਦੇਖ ਕੇ, ਮਹਾਭਾਰਤ ਰਮਾਇਣ ਦੇਖ ਕੇ ਖੁਸ਼ ਹੋ ਜਾਂਦੇ ਸੀਗੇ। ਉਹਨਾਂ ਦੇ ਅੰਦਰ ਲਲਕ ਤਾਂ ਹੁੰਦੀ ਸੀ ਕਿ ਅਸੀਂ ਵੀ ਸਿੱਖੀਏ। ਫਿਰ ਦੁਸ਼ਹਿਰਾ ਆਉਂਦਾ ਸੀ ਤਾਂ ਆਪਣੇ ਬੱਚੇ ਨੂੰ ਤੀਰ ਕਮਾਨ ਲੈ ਕੇ ਦੇ ਦਿੰਦੇ ਠੀਕ ਹੈ, ਉਹ ਤੀਰ ਕਮਾਨ ਟੁੱਟ ਜਾਂਦਾ ਥੋੜੇ ਦਿਨਾਂ ਵਿੱਚ, ਕਿਉਂਕਿ ਉਹ ਸਿੰਬੋਲਿਕ ਚੀਜ਼ ਹੈ।
ਹਰੇਕ ਦਬਾ ਹੁੰਦਾ।
ਥੋੜੀ ਦੇਰ 'ਚ ਉਹ ਵਰਤੋਂ ਵਾਲੀ ਚੀਜ਼ ਨਹੀਂ ਹੈ।
ਉਹ ਬੱਚੇ ਥੋੜ੍ਹੀ ਦੇਰ ਖੇਲਦੇ ਆ, ਉਹਨਾਂ ਦਾ ਇੰਟਰਸਟ ਖਤਮ ਹੋ ਜਾਂਦਾ ਹੈ, ਲੇਕਿਨ ਉਹਨਾਂ ਦੇ ਦਿਮਾਗ 'ਚ ਕਿਤੇ ਇਹ ਚੀਜ਼ ਯਾਦ ਰਹਿ ਜਾਂਦੀ ਕਿ ਹਾਂ, ਅਸੀਂ ਚਲਾਇਆ ਹੋਇਆ ਬਚਪਨ 'ਚ, ਸਾਡੇ ਪਿਤਾ ਜੀ ਸਾਨੂੰ ਤੀਰ।
ਹਾਂ, ਉਹ ਹਰ ਕਿਸੇ ਨੂੰ ਯਾਦ ਹੈ।
ਠੀਕ ਹੈ, ਇਸ ਕਰਕੇ ਉਹ ਚੀਜ਼ ਨੂੰ ਜੇ ਵਧਾਉਣਾ ਹੈ ਔਰ ਉਹਦਾ ਇੰਟਰਸਟ ਪ੍ਰੋਪਰ ਰੱਖਣਾ, ਜਾਗਰੂਕ ਰੱਖਣਾ, ਤਾਂ ਫਿਰ ਤੁਹਾਨੂੰ ਅੱਛਾ ਇਕਵਿਪਮੈਂਟ ਲੈਣਾ ਪਏਗਾ ਮਾਰਕੀਟ ਤੋਂ ਜਾਂ ਕਿਤੋਂ ਵੀ।
ਹੂੰ
ਤੁਸੀਂ ਆਪ ਵੀ ਬਣਾ ਸਕਦੇ ਹੋ, ਕੋਈ ਇੰਨਾ ਉਹ ਨਹੀਂ ਹੈਗਾ।
ਹੂੰ
ਹਾਂ, ਤੁਸੀਂ ਬਣਾਓਗੇ, ਉਹ 'ਚ ਕੁਝ ਫਲਾਅ ਹੋ ਸਕਦੇ ਹੈ।
ਹੂੰ।
ਇੱਕ ਵਾਰੀ ਬਣਾਓ, ਖਰਾਬ ਹੋ ਜਾਏਗੀ, ਦੂਸਰੀ ਵਾਰ ਤੁਸੀਂ ਬਣਾ ਸਕੋਗੇ।
ਪਰ ਇਹਦੇ 'ਚ ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਬੇਸ ਬੈਟ ਦੀ ਗੱਲ ਕਰੀ ਵੀ ਉਹ ਠੀਕ ਗੱਲ ਠੀਕ ਹੈ, ਲੋਕਾਂ ਨੇ ਕਾਰਾਂ 'ਚ ਰੱਖਣ ਨੂੰ ਰੱਖ ਰੱਖਿਆ। ਇਹਨੂੰ ਇੱਕ ਜੇ ਇਹਨੂੰ ਕਾਨੂੰਨੀ ਭਾਸ਼ਾ 'ਚ ਦੇਖੀਏ, ਇਹਨੂੰ ਅੱਜ ਵੀ ਹਥਿਆਰ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਜਾਂ ਨਾਰਮਲੀ ਰੱਖ ਲੈਂਦਾ, ਕੋਈ ਦਿੱਕਤ ਨਹੀਂ ਹੈਗਾ, ਨਹੀਂ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ?
ਦੇਖੋ, ਤੀਰ ਕਮਾਨ ਰੱਖਣਾ ਕੋਈ ਉਹ ਨਹੀਂ ਹੈ, ਅਵੈਧ ਨਹੀਂ ਹੈ, ਠੀਕ ਹੈ।
ਹੂੰ
ਕਈ ਜਗ੍ਹਾ ਤਾਂ ਜਿਵੇਂ ਹੁਣ ਆਦੀਵਾਸੀ ਵੀ ਤਾਂ ਰੱਖਦੇ ਹੀ ਹੈ ਕਈ ਜਗ੍ਹਾ।
ਹੂੰ
ਇਹ ਦੇਖੋ, ਤੀਰ ਅਲੱਗ ਅਲੱਗ ਚੀਜ਼ ਹੈ, ਕਮਾਨ ਅਲੱਗ ਚੀਜ਼ ਹੈ। ਕਮਾਨ ਨਾਲ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈਗਾ, ਉਹ ਡੰਡੇ ਤੋਂ ਵੀ ਹਲਕਾ ਹੁੰਦਾ, ਠੀਕ ਹੈ।
ਹੂੰ
ਉਹਦੇ ਇਲਾਵਾ ਤੀਰ ਦੀ ਵਰਤੋਂ ਤਾਂ ਹੀ ਹੋ ਸਕਦੀ ਹੈ ਜੇ ਕਮਾਨ ਹੋਏਗਾ। ਔਰ ਤੀਰ ਵੀ ਜੇ ਵੀ ਅਲੱਗ-ਅਲੱਗ ਤਰੀਕੇ ਦੇ ਹੁੰਦੇ ਆ। ਜਿਹੜੇ ਨਾਰਮਲ ਸਪੋਰਟਸ ਵਾਲੇ ਤੀਰ ਆ, ਉਹਦੇ ਨਾਲ ਕੋਈ ਬਹੁਤਾ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਦਾ। ਆਪਾਂ ਸਪੋਰਟਸ ਕਰਦੇ ਹਾਂ ਤਾਂ ਇਸ ਨਾਲ ਕੋਈ ਐਸਾ ਉਹ ਨਹੀਂ ਹੈ।
ਹੂੰ
ਜੇ ਮੈਂ ਕਾਨੂੰਨ ਦੀ ਗੱਲ ਕਰਾਂ, ਇਹ ਜ਼ਰੂਰ ਹੈਗਾ ਕਿ ਵੀ ਤੁਸੀਂ ਤੀਰ ਕਮਾਨ ਨੂੰ ਪਬਲਿਕ ਪਲੇਸ ਦੇ ਵਿੱਚ ਬੰਨ੍ਹ ਕੇ ਨਹੀਂ ਲਿਜਾ ਸਕਦੇ, ਨਹੀਂ ਲਿਜਾਣਾ ਚਾਹੀਦਾ।
ਹੂੰ। ਅੱਛਾ
ਅਦਰਵਾਈਜ਼ ਇਹਦੀ ਕੋਈ ਉਹ ਨਹੀਂ ਹੈਗੀ। ਔਰ ਇੰਨਾ ਕਾਨੂੰਨ ਹਾਂ ਨਹੀਂ, ਐਸਾ ਕੋਈ ਆਰਮਜ਼ ਐਕਟ ਦੇ ਵਿੱਚ ਇਹਦੇ ਬਾਰੇ ਕੋਈ ਸਪੈਸੀਫਿਕ ਨਹੀਂ ਹੈਗਾ।
ਅੱਛਾ, ਉਹ ਕੋਈ ਰੋਕ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਕੋਈ ਚੱਕੀ ਮੈਂ।
ਹਾਂ, ਇੰਨਾ ਜ਼ਰੂਰ ਹੈ ਕਿਉਂਕਿ ਜਦੋਂ ਮੈਂ ਕਸਟਮਸ ਦੇ ਬਾਰੇ ਜਾਂ ਬਾਕੀ ਚੀਜ਼ਾਂ ਪੜ੍ਹੀਆਂ ਸੀਗੀਆਂ, ਉਹਦੇ ਵਿੱਚ ਇਹੀ ਮੈਂਸ਼ਨ ਸੀ ਕਿ ਤੁਸੀਂ ਇਹਨੂੰ ਪਬਲਿਕ ਪਲੇਸ ਦੇ ਉੱਤੇ ਤੁਸੀਂ ਬੰਨ੍ਹ ਕੇ, ਯਾਨੀ ਬਰੇਸ ਕਰਕੇ ਨਹੀਂ ਲਿਜਾ ਸਕਦੇ।
ਹੂੰ। ਉਹ ਇਹ ਹੈ ਵੀ ਕੁੱਲ ਮਿਲਾ ਕੇ ਵੀ ਤੁਸੀਂ ਪਬਲਿਕਲੀ ਨਾ ਚਲਾਓ।
ਤੁਸੀਂ ਰੇਂਜ ਵਿੱਚ, ਹਾਂ, ਜੋ ਤੁਹਾਡੇ ਏਅਰ ਗਨ ਦੇ ਉੱਤੇ ਪਹਿਲਾਂ ਕਾਨੂੰਨ ਸੀਗੇ, ਉਸੇ ਤਰੀਕੇ ਦਾ ਹੁੰਦਾ ਕੋਈ।
ਇਹਦੇ 'ਚ ਫਿਰ ਜਸਵਿੰਦਰ ਜੀ, ਜਿਵੇਂ ਹੁਣ ਅੱਗੇ ਦਾ ਕੀ ਪਲਾਨ ਕਰਕੇ ਚੱਲੇ ਹੋ? ਕਿਉਂਕਿ ਜਦੋਂ ਅਸੀਂ ਪਿਛਲੀ ਵਾਰੀ ਤੁਹਾਨੂੰ ਮਿਲੇ ਸੀ, ਤੁਸੀਂ ਤਿਆਰੀ ਕਰ ਰਹੇ ਸੀ, ਅੱਜ ਤੁਹਾਡੀ ਹੈਗੀ ਹੈ, ਅੱਗੇ ਦਾ ਕੀ ਟੀਚਾ ਕੀ ਮਿੱਥ ਕੇ ਚੱਲੇ ਹੋਗੇ?
ਦੇਖੋ, ਮੈਂ ਸਿਰਫ ਇਹ ਬੜੇ ਇੱਕ ਥੋੜ੍ਹਾ ਪ੍ਰਿਆਸ ਸੀਗਾ ਮੇਰਾ ਕਿ ਇੱਕ ਪਹਿਲਾਂ ਇੱਕ ਸ਼ੁਰੂਆਤ ਕੀਤੀ ਜਾਏ।
ਹੂੰ
First open traditional archery championship ਮੈਂ ਕਰਾਇਆ। ਓਪਨ ਦਾ ਮਤਲਬ ਇਸ 'ਚ ਕਿਸੇ ਵੀ ਉਮਰ ਦਾ ਕੋਈ ਵੀ, ਛੋਟੇ 4 ਸਾਲ ਤੋਂ ਲੈ ਕੇ 84 ਸਾਲ ਤੱਕ ਦਾ ਕੋਈ ਵੀ ਵਿਅਕਤੀ ਆ ਕੇ ਇਸ 'ਚ ਭਾਗ ਲੈ ਸਕਦਾ, ਹਿੱਸਾ ਲੈ ਸਕਦਾ ਔਰ ਇੰਜੋਏ ਕਰ ਸਕਦਾ।
ਹੂੰ ਹੂੰ
ਅੱਗੇ ਮੇਰਾ ਇਹ ਹੈ ਕਿ ਇਹੋ ਜਿਹੇ ਕੁਝ ਕੰਪੀਟੀਸ਼ਨ ਇੱਥੇ ਹੋਰ ਕਰਾਏ ਜਾਣ ਔਰ ਇੱਕ ਇੰਟਰਨੈਸ਼ਨਲ ਪੱਧਰ ਦਾ ਜਿਹੜਾ ਕੰਪੀਟੀਸ਼ਨ ਮੈਂ ਇੱਥੇ ਕਰਾਵਾਂ, ਚੈਂਪੀਅਨਸ਼ਿਪ ਕਰਾਵਾਂ, ਕਿਉਂਕਿ ਇੰਟਰਨੈਸ਼ਨਲ ਲੋਕ, ਹੁਣ ਮੈਂ ਸਿਰਫ ਨੈਸ਼ਨਲ ਦਾ ਕਰਵਾਇਆ ਔਰ ਮੈਨੂੰ ਇੰਟਰਨੈਸ਼ਨਲ ਲੋਕ ਕਾਫੀ ਜ਼ਿਆਦਾ, ਜਿੰਨੇ ਆਰਚਰਸ ਹੈ ਉਹਨਾਂ ਵਿੱਚ ਮੈਨੂੰ ਮੇਰੀ ਕਾਫੀ ਅੱਛੀ ਪੈਠ ਹੈਗੀ ਹੈ, ਅਤੇ ਉਹ ਤਾਂ ਚਾਹੁੰਦੇ ਸੀਗੇ ਆਉਣਾ, ਕਹਿੰਦੇ ਤੁਸੀਂ ਕਰਾ ਰਹੇ ਹੋ, ਆਪਾਂ ਨੈਸ਼ਨਲ 'ਚ ਖੇਡਣ ਆ ਜਾਵਾਂਗੇ।
ਹੂੰ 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 ਹੂੰ
ਲੇਕਿਨ ਮੈਂ ਫਿਰ ਇੰਨਾ, ਕਿਉਂਕਿ ਸਾਡੇ ਕੋਲ ਇੰਨਾ ਨਾ ਤਾਂ ਬਜਟ ਸੀਗਾ, ਨਾ ਹੀ ਸਾਡੀ ਉਹ ਸੀਗੀ
ਹੂੰ ਵੀ ਇੱਕ ਤੁਹਾਡਾ ਬੰਨ੍ਹਵਾਂ ਜਿੰਨਾ ਪ੍ਰੋਗਰਾਮ ਤੁਸੀਂ ਕਰਿਆ
ਐਕਸਪੀਰੀਅੰਸ ਨਹੀਂ ਸੀਗਾ ਇੰਨਾ। ਹੁਣ ਸਾਡੇ ਕੋਲ ਐਕਸਪੀਰੀਅੰਸ ਵੀ ਹੈਗਾ, ਸਾਨੂੰ ਸਾਰੇ ਅਪਸ ਡਾਊਨ ਸਭ ਪਤਾ ਹੈਗੇ ਆ। ਹੁਣ ਅਸੀਂ ਜਿਹੜਾ ਨੈਕਸਟ ਕੰਪੀਟੀਸ਼ਨ ਕਰਾਵਾਂਗੇ, ਉਹ ਹੋਰ ਥੋੜ੍ਹਾ ਵਧੀਆ ਪੱਧਰ 'ਤੇ ਕਰਾਵਾਂਗੇ ਔਰ ਨੈਸ਼ਨਲ ਵੀ ਕਰਾਵਾਂਗੇ ਔਰ ਇੰਟਰਨੈਸ਼ਨਲ ਵੀ ਕਰਾਵਾਂਗੇ। ਇੰਟਰਨੈਸ਼ਨਲੀ ਸਾਡੀ ਹੈਗੀ ਹੈ ਕਿ ਇੱਕ ਵਾਰ ਸਾਡੇ ਜਿਹੜੇ ਇੱਥੇ ਲੋਕ ਜਾਗਰੂਕ ਹੋ ਜਾਣ ਚੰਗੇ ਤਰੀਕੇ ਨਾਲ, ਤਾਂ ਕਿ ਕੋਈ ਬਾਹਰੋਂ ਆਏ ਤਾਂ ਉਹਦੇ ਨਾਲ ਤੁਸੀਂ ਮੁਕਾਬਲਾ ਕਰਨ ਲਾਇਕ ਰਹੋ।
ਬਿਲਕੁਲ, ਕਿਉਂਕਿ ਇਹਦੇ 'ਚ ਜਿਹੜੀ ਆਮ ਆਪਣੇ ਆਰਚਰੀ 'ਚ ਨੇ ਜੀ ਜਿਹੜੇ ਲੋਕ ਭਾਗ ਲੈ ਰਹੇ ਨੇ ਜਾਂ ਜਿਹੜੇ ਖਿਡਾਰੀ ਨੇਗੇ, ਉਹਨਾਂ ਦਾ ਵੀ ਝੁਕਾਵ ਹੁੰਦਾ ਇਸ ਕੰਨੀ? ਉਹਨਾਂ ਜੇ ਗੇਮ ਦੇ ਪੜਾਅ 'ਚੋਂ ਦੇਖੀਏ ਤਾਂ ਟ੍ਰੈਡੀਸ਼ਨਲ ਆਰਚਰੀ ਤੇ ਉਹਦੇ 'ਚ ਡਿਫਰੈਂਸ ਕਿੰਨਾ ਕੁ ਹੈ ਜੀ ਵੈਸੇ ਉਹ?
ਓਲੰਪਿਕ ਆਰਚਰੀ ਜਿਹੜੀ ਹੈਗੀ ਹੈ, ਦੇਖੋ, ਉਹਦੇ ਟਾਰਗੇਟ, ਉਹਦੇ ਇਕਵਿਪਮੈਂਟ ਉਹ ਡਿਫਰੈਂਟ ਹੁੰਦੇ ਆ, ਉਹਨਾਂ ਦਾ ਤਰੀਕਾ ਵੀ ਅਲੱਗ ਹੁੰਦਾ, ਉਹਨਾਂ ਦਾ ਸਕਿੱਲ ਸੈੱਟ ਅਲੱਗ ਹੈ, ਠੀਕ ਹੈ। ਸਾਡਾ ਟ੍ਰੈਡੀਸ਼ਨਲ ਸਕਿੱਲ ਸੈੱਟ ਹੈ ਜਿਹਦੇ ਵਿੱਚ ਜਿਹੜਾ ਬਹੁਤ ਵਾਸਟ ਹੈ ਔਰ ਵੇਰੀਅਸ ਤਰੀਕੇ ਦਾ ਹੈਗਾ, ਅਲੱਗ-ਅਲੱਗ ਤਰੀਕੇ ਦਾ।
ਤੀਰ ਕਮਾਨ ਦਾ ਵੀ ਫਰਕ ਹੈ ਜਾਂ ਠੀਕ ਉਹੀ ਹੈ?
ਤੀਰ ਕਮਾਨ ਦਾ ਵੀ ਬਹੁਤ ਫਰਕ ਹੈ, ਠੀਕ ਹੈ, ਕਿਉਂਕਿ ਤੀਰ ਕਮਾਨ, ਉਹਨਾਂ ਦੇ ਜਿਹੜੇ ਤੀਰ ਕਮਾਨ ਹੁੰਦੇ ਆ, ਅਗਰ ਮੈਂ ਰਿਕਰਵ ਦੀ ਗੱਲ ਕਰਾਂ, ਉਹ 'ਚ ਤੁਹਾਨੂੰ ਸਾਈਟ ਮਿਲੇਗਾ, ਬੈਲੈਂਸਰ, ਸਟੈਬਲਾਈਜ਼ਰਸ ਮਿਲਣਗੇ। ਉਹ ਇਕਵਿਪਮੈਂਟ ਆਰਚਰ ਨੂੰ ਹੈਲਪ ਕਰਦਾ ਅੱਛਾ ਨਿਸ਼ਾਨਾ ਲਗਾਉਣ ਦੇ ਲਈ, ਠੀਕ ਹੈ। ਲੇਕਿਨ ਜਿਹੜਾ ਸਾਡਾ ਟ੍ਰੈਡੀਸ਼ਨਲ ਬੋਜ਼ ਹੁੰਦੇ ਆ, ਉਹ ਬਿਲਕੁਲ ਸਿੰਪਲ ਬੋਜ਼ ਹੁੰਦੇ ਆ, ਉਹ 'ਚ ਆਰਚਰ ਦੀ ਸਕਿੱਲ ਡਿਵੈਲਪ ਹੁੰਦੀ ਹੈ। ਜੇ ਮੈਂ ਇੱਕ ਓਲੰਪਿਕ ਆਰਚਰ ਜਿਹੜਾ ਕਿ ਇੱਕ ਸਾਈਟ ਵਗੈਰਾ ਦੇ ਨਾਲ ਖੇਲਦਾ, ਉਹਨੂੰ ਮੈਂ ਆਪਣਾ ਤੀਰ ਕਮਾਨ ਫੜਾ ਦਾਂਗਾ ਤਾਂ ਉਹ ਨਹੀਂ ਚਲਾ ਪਾਏਗਾ। ਲੇਕਿਨ ਜੇ ਮੈਂ ਆਪਣੇ ਟ੍ਰੈਡੀਸ਼ਨਲ ਆਰਚਰ ਨੂੰ ਜੇ ਉਹ ਕਮਾਨ ਦਿੱਤਾ ਜਾਏ ਰਿਕਰਵ, ਤਾਂ ਉਹਨੂੰ ਚਲਾਉਣ 'ਚ ਜ਼ਿਆਦਾ ਦਿੱਕਤ ਨਹੀਂ ਆਏਗੀ।
ਕਿਉਂਕਿ ਉਹਦੇ 'ਚ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਅਕੋਰਡਿੰਗਲੀ ਹੈਗੀਆਂ ਨੇ, ਫੇਵਰ 'ਚ ਨੇ।
ਉਹ ਤੁਹਾਨੂੰ ਹੈਲਪ ਕਰਦੀਆਂ, ਅਸਿਸਟ ਕਰਦੀਆਂ। ਸਾਡੇ ਇੱਥੇ ਸਿਰਫ ਆਰਚਰ ਦਾ ਸਕਿੱਲ ਅਸਿਸਟ ਕਰਦਾ, ਉਹਦਾ ਆਬਜ਼ਰਵੇਸ਼ਨ ਜਿਹੜੀ ਹੈਗੀ ਹੈ, ਉਹਦਾ ਸਕਿੱਲ ਸੈੱਟ ਹੈਗਾ, ਉਹ ਅਸਿਸਟ ਕਰਦਾ। ਉਹਦਾ ਆਪਣਾ ਜਿਹੜਾ ਅੰਦਰੋਂ ਜਿਹੜਾ ਹੈਗਾ ਉਹਦਾ ਸਕਿੱਲ ਹੈ, ਉਹ ਉਸਨੂੰ ਅੱਗੇ ਲੈ ਕੇ ਜਾਂਦਾ ਇਸ ਆਰਚਰੀ
ਚਲੋ ਖੈਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਲਗਾਤਾਰ ਸਾਡੀ ਵੀ ਕੋਸ਼ਿਸ਼ ਇਹ ਹੈ ਕਿ ਦੂਜੇ ਪੜਾਅ 'ਚ, ਕਿਉਂਕਿ ਪੜਾਅ ਦਰ ਪੜਾਅ ਜਦੋਂ ਤੱਕ ਜੋ ਲੋਕ ਇੰਟਰਸਟ ਰੱਖਦੇ ਨੇ ਇਹਦੇ 'ਚ ਤੇ ਖਾਸ ਕਰ ਸਾਡੇ ਵਿਰਾਸਤ ਦੇ ਨਾਲ, ਇਤਿਹਾਸ ਦੇ ਨਾਲ ਜੁੜੀਆਂ ਚੀਜ਼ਾਂ ਨੇ, ਜਦੋਂ ਉਹਨਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਈ ਗੱਲ ਕਰਦਾ ਹੈ ਤਾਂ ਜ਼ਾਹਿਰ ਜਿਹੀ ਗੱਲ ਹੁੰਦੀ ਹੈ ਕਿ ਉਸ ਬੰਦੇ ਦਾ ਸੋਸ਼ਲ ਕੋਜ਼ ਜ਼ਿਆਦੇ ਆ। ਇਕਨੋਮਿਕਲੀ ਤਾਂ ਅੱਜ ਦੇਖਦੇ ਹਾਂ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੈਗੇ ਨੇ ਵੀ ਜਿੱਥੇ ਸਾਨੂੰ ਕੋਈ ਚੀਜ਼ ਦਾ ਫਾਇਦਾ ਦਿਖਦਾ, ਅਸੀਂ ਉਸ ਪਾਸੇ ਨੂੰ ਮੁੜਦੇ ਹਾਂ। ਪਰ ਜਿਵੇਂ ਜਸਵਿੰਦਰ ਜੀ ਹੋਰੇ ਲੱਗੇ ਹੋਏ ਨੇ ਕਿ ਇੱਕ ਉਹ ਲੋਕਾਂ ਦੇ ਵਿੱਚ ਅੱਗ ਨੂੰ ਪੈਦਾ ਕਰਨਾ ਕਿ ਹਾਂ, ਅਸੀਂ ਆਪਦੇ ਟ੍ਰੈਡੀਸ਼ਨ ਨੂੰ ਵੀ ਜ਼ਿੰਦਾ ਰੱਖੀਏ। ਖੁਦ ਦੇ ਵਾਸਤੇ ਤਾਂ ਚਲੋ ਜਿਵੇਂ ਇਹਨਾਂ ਨੇ ਦੱਸਿਆ ਵੀ ਫਿਟਨੈਸ ਜਦੋਂ ਹੁੰਦੀ ਆ, ਉਹ ਸਾਡੇ ਆਪਦੇ ਸਰੀਰਕ ਤੌਰ ਤੇ ਠੀਕ ਹੈ। ਤਾਂ ਇਸ ਕੌਜ਼ ਦੇ ਜ਼ਰੀਏ ਸਾਡੀ ਕੋਸ਼ਿਸ਼ ਸਾਡੀ ਵੀ ਇਹ ਆ ਵੀ ਜਿੰਨੀ ਵੱਧੋ ਵੱਧ ਜਾਣਕਾਰੀ ਹੋਵੇ ਧਨੁਸ਼ ਨੂੰ ਲੈ ਕੇ, ਤਾਂ ਕਿ ਤੁਹਾਡੇ 'ਚ ਇੰਟਰਸਟ ਵਧੇ, ਤਾਂ ਕੱਲ੍ਹ ਨੂੰ ਜਿਵੇਂ ਇਹ ਲੋਕ ਲੱਗੇ ਹੋਏ ਨੇ, ਇਹਨਾਂ ਦੀ ਗਿਣਤੀ ਵਧੇ। ਜਿਵੇਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਇਕੱਲੇ ਜਾਂਦੇ ਹੁੰਦੇ ਸੀ ਤੇ ਅੱਜ ਲੋਕਾਂ ਦੀ ਗਿਣਤੀ ਇਹਨਾਂ ਦੇ ਨਾਲ ਹੈ, ਜਿਹਦੇ 'ਚ ਜਦੋਂ ਬਾਹਰ ਤੁਸੀਂ ਜਾ ਕੇ ਰਿਪਰੈਜ਼ੈਂਟ ਕਰਦੇ ਹੋ ਤਾਂ ਉਹਦਾ ਇੱਕ ਚੰਗਾ ਮੈਸੇਜ ਜਾਂਦਾ ਤੇ ਉਹਦਾ ਫੈਲਾਵ ਚੰਗਾ ਹੁੰਦਾ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।